ਪਹਿਲਾਂ ਤਾਂ ਮੈਂ ਤਰਨਤਾਰਨ ਵਾਸੀਆਂ ਦਾ ਬਹੁਤ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਦਿਲ ਖੋਲ੍ਹ ਕੇ ਅਕਾਲੀ ਦਲ ਨੂੰ ਵੋਟਾਂ ਪਾਈਆਂ ਨੇ। ਸਰਕਾਰ ਨੇ ਆਪਣਾ ਪੂਰਾ ਜ਼ੋਰ ਅਜ਼ਮਾਇਸ਼ ਕੀਤੀ ਆ। ਜੇ ਸਰਕਾਰੀ ਤੰਤਰ ਮੰਤਰ ਨਾ ਵਰਤਦੇ, ਅਕਾਲੀ ਦਲ ਦੀ ਉੱਥੇ ਸ਼ੋਰ ਜਿੱਤ ਹੋਣੀ ਸੀ। ਸਰਕਾਰ ਨੇ ਜੋ ਵੀ ਸਰਕਾਰ ਤੋਂ ਕਰ ਆਇਆ, ਉੱਥੇ ਹਰ ਹੀਲਾ ਵਰਤਿਆ ਜਿੱਤਣ ਲਈ। ਅਸੀਂ ਇੰਨੀਆਂ ਵੋਟਾਂ ਨੂੰ ਵੀ ਦੂਜੇ ਸਥਾਨ ਨੂੰ ਅਸੀਂ ਆਪਣੀ ਜਿੱਤ ਹੀ ਮੰਨਦੇ ਹਾਂ। ਪਤਾ ਹੀ ਆ ਜੀ, ਸਰਕਾਰ ਦਾ ਇੰਨਾ ਕੁ ਤਾਂ ਹੁੰਦਾ ਹੀ ਆ, ਸਰ ਸਭ ਨੂੰ ਪਤਾ। ਤਰਨਤਾਰਨ ਦੇ ਲੋਕਾਂ ਨੇ ਅਕਾਲੀ ਦਲ ਨੂੰ ਬਹੁਤ ਜ਼ਿਆਦਾ ਮਤਲਬ ਮਾਨ ਸਨਮਾਨ ਦਿੱਤਾ। ਅਸੀਂ ਧੰਨਵਾਦ ਕਰਦੇ ਹਾਂ ਤਰਨਤਾਰਨ ਸਾਹਿਬ ਦੀ ਜਨਤਾ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੋ ਕਾਨਫਰੰਸ, ਪ੍ਰੈਸ ਕਾਨਫਰੰਸ ਸੱਦੀ ਆ ਅਸੀਂ, ਇਹ ਜੋ ਅ, ਤਰਨਤਾਰਨ ਦੀ ਜਿਮਨੀ ਚੋਣ ਦੇ ਨਤੀਜਿਆਂ ਨੂੰ ਲੈ ਕੇ ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਜੋ ਉੱਥੇ ਪ੍ਰਦਰਸ਼ਨ ਕੀਤਾ ਗਿਆ, ਉਹ ਬਹੁਤ ਵਾ- ਸ਼ਲਾਘਾਯੋਗ ਹੈ। ਜਿਵੇਂ ਆਪਾਂ ਕਹਿ ਜਿਵੇਂ ਕਿ ਕਹਿ ਦਈਏ ਕਿ ਜੋ ਸਰਕਾਰ ਨੇ ਧੱਕੇਸ਼ਾਹੀ, ਜਿਵੇਂ ਕਿ ਪੁਲਿਸ ਨੇ ਬਹੁਤ ਧੱਕੇਸ਼ਾਹੀ ਕੀਤੀ, ਜਿਹੜੇ ਅਫਸਰ ਸੀ ਇਹਨਾਂ ਦੇ, ਉਹ ਅਫਸਰਾਂ ਨੇ ਪੂਰਾ ਇਹਨਾਂ ਨੇ ਸਰਕਾਰੀ ਮਸ਼ੀਨਰੀ ਦਾ ਉੱਥੇ ਪ੍ਰਯ- ਕਰਕੇ ਅ, ਪ੍ਰਯੋਗ ਕਰਕੇ ਇਹ ਜੋ ਇਲੈਕਸ਼ਨ ਉਹਨੇ ਜਿੱਤੀ ਆ, ਇਹਨੂੰ ਆਪਾਂ ਜਿੱਤੀ ਨਾ ਮੰਨੀਏ। ਇਹ ਜਿੱਤ ਸ਼੍ਰੋਮਣੀ ਅਕਾਲੀ ਦਲ ਦੀ ਆ। ਜਿਵੇਂ ਕਿ ਆਪਾਂ ਕਹਿ ਲਈਏ, ਉੱਥੇ ਟਾਰਗੇਟ ਜਿਹੜਾ ਬਣਾਇਆ ਗਿਆ, ਸ਼੍ਰੋਮਣੀ ਅਕਾਲੀ ਦਲ ਨੂੰ ਇਹ ਟਾਰਗੇਟ ਬਣਾਇਆ ਗਿਆ। ਜਿਵੇਂ ਕਿ ਜਿੰਨੇ ਵੀ ਪਰਚੇ ਸਾਡੇ ਪੰਚਾਂ, ਸਰਪੰਚਾਂ, ਐਮਸੀਆਂ ਤੇ ਵੀ ਪਰਚੇ ਜਿਹੜੇ ਕੀਤੇ ਨੇ, ਉਹ ਸਮੇਂ ਦੀ ਸਰਕਾਰ ਨੇ ਇੰਨਾ ਜ਼ੋਰ ਲਾ ਕੇ, ਇੰਨਾ ਸਰਕਾਰੀ ਜੰਤਰ ਮੰਤਰ ਦਾ ਜੋ ਪ੍ਰਯੋਗ ਕਰਕੇ ਇਸ ਚੋਣ ਜਿੱਤੀ ਆ, ਇਹਨੂੰ ਅਸੀਂ ਚ- ਜਿੱਤੀ ਹੋਈ ਚੋਣ ਨਹੀਂ ਮੰਨਦੇ।
ਇੱਕ ਤਾਂ ਤੁਹਾਡਾ ਸਾਰੇ ਪੱਤਰਕਾਰ ਭਾਈਚਾਰੇ ਦਾ ਬਹੁਤ-ਬਹੁਤ ਧੰਨਵਾਦ। ਤੁਸੀਂ ਸਾਡੇ ਇੱਕ ਸੁਨੇਹੇ ਤੇ ਸਾਰਾ ਪ੍ਰਿੰਟ ਮੀਡੀਆ, ਸਾਰਾ ਸੋਸ਼ਲ ਮੀਡੀਆ ਤੋਂ ਸਾਰੇ ਚੈਨਲ ਵਾਲੇ ਵੀਰ, ਤੁਸੀਂ ਸਾਰੇ ਸਾਡੇ ਸਰਕਲ ਪ੍ਰਧਾਨ ਤੇ ਕੌਂਸਲਰ ਸ਼ਹਿਰ ਤੋਂ ਸਰਬਜੀਤ ਸਿੰਘ ਵਿਪਨ ਸੇਠੀ ਦੇ ਘਰ ਤੁਸੀਂ ਸਾਰੇ ਆਏ, ਤੁਹਾਡਾ ਬਹੁਤ-ਬਹੁਤ ਧੰਨਵਾਦ। ਅੱਜ ਸਾਡਾ ਇੱਥੇ ਇਕੱਠੇ ਹੋਣ ਦਾ ਇੱਕ ਮਕਸਦ ਸੀ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਿਛਲੇ ਦਿਨਾਂ 'ਚ ਨੈਗੇਟਿਵਿਟੀ 'ਚ ਚੱਲ ਰਿਹਾ ਸੀ, ਇੱਕ ਗ੍ਰਾਫ ਥੱਲੇ ਲੋਕ ਕਹਿੰਦੇ ਸੀ ਵੀ ਅਕਾਲੀ ਦਲ ਕਦੇ ਉੱਠੂ ਨਹੀਂ, ਅੱਜ ਤਰਨਤਾਰਨ ਦੇ ਨਤੀਜਿਆਂ ਤੋਂ ਬੜੇ ਸਾਫ਼ ਔਰ ਕਲੀਅਰ ਮੈਸੇਜ ਤਰਨਤਾਰਨ ਦੀ ਸੰਗਤ ਨੇ ਦਿੱਤਾ, ਜਿੱਥੇ ਅਕਾਲੀ ਦਲ ਅੱਜ ਦੂਜੇ ਨੰਬਰ ਤੇ ਹੈ ਤੇ ਮੌਕੇ ਦੀ ਸਰਕਾਰ ਜਿਹੜੀ ਪਿਛਲੀ ਵਾਰੀ ਦੋ ਹਜ਼ਾਰ ਬਾਈ ਚ ਬੜੇ ਜ਼ੋਰ ਨਾਲ ਜਿੱਤੀ ਸੀ, ਅੱਜ ਉਹਨਾਂ ਦੀ ਵੋਟਾਂ ਦਾ ਵੀ ਘਟਾਅ ਹੋਇਆ, ਉਹਨਾਂ ਦਾ ਕੈਂਡੀਡੇਟ ਵੀ ਬਾਹਰੋਂ ਸੀ। ਨੂੰ ਵਧਾਈਆਂ ਦਿੰਦੇ ਆ ਹਰਮੀਤ ਸਿੰਘ ਜੀ ਨੂੰ, ਸਾਡੇ ਚੋਂ ਹੀ ਦਲ ਚੋਂ ਗਏ ਹੋਏ ਨੇ, ਪਰ ਅਕਾਲੀ ਦਲ ਦਾ ਜਿਹੜਾ ਅੱਜ ਗ੍ਰਾਫ ਹੈ, ਜਿਹੜਾ ਮੋਰਾਲ ਹੈ, ਜਿਹੜਾ ਅੱਜ ਉੱਚਾ ਹੋਇਆ, ਅੱਜ ਉਹ ਉਹਦੇ ਅਸੀਂ ਸਾਰੇ ਪੰਜਾਬ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਆਉਣ ਵਾਲਾ ਜਿਹੜਾ ਸਮਾਂ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦਾ ਦੋ ਹਜ਼ਾਰ ਸਤਾਈ ਦਾ ਨੀਂਹ ਪੱਥਰ ਤਰਨਤਾਰਨ ਦੀ ਪਵਿੱਤਰ ਧਰਤੀ ਤੋਂ, ਸ੍ਰੀ ਗੁਰੂ ਅਰਜਨ ਦੇਵ ਜੀ ਦੀ ਪਵਿੱਤਰ ਧਰਤੀ ਤੋਂ ਰੱਖਿਆ ਗਿਆ।
ਇਹਦੇ ਨਾਲ ਨਾਲ ਮੈਂ ਸਾਰੇ ਪੰਜਾਬ ਨੂੰ ਔਰ ਆਪਣੇ ਸ਼ਹਿਰ ਦੇ ਸਾਡੇ ਹਲਕਾ ਇੰਚਾਰਜ ਪੈਲ ਹਲਕੇ ਦੇ ਸਰਦਾਰ ਮਨਜੀਤ ਸਿੰਘ ਬੈਠੇ ਨੇ, ਮੈਂ ਸਾਰੇ ਪੰਜਾਬ ਨੂੰ, ਸਾਰੇ ਸ਼ਹਿਰ ਨੂੰ, ਆਪਣੇ ਦੋਰਾਹਾ ਸ਼ਹਿਰ ਦੇ ਵਾਸੀਆਂ ਨੂੰ ਬੇਨਤੀ ਕਰੂੰਗਾ ਵੀ ਆਉਣ ਵਾਲਾ ਸਮਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦਾ, ਆਉਣ ਵਾਲੇ ਸਮੇਂ 'ਚ ਚੰਗੇ ਭਵਿੱਖ ਲਈ, ਚੰਗੀ ਡਿਵੈਲਪਮੈਂਟ ਲਈ ਜੋ ਫਤਵਾ ਅੱਜ ਲੋਕਾਂ ਨੇ ਅਕਾਲੀ ਦਲ ਨੂੰ ਦਿੱਤਾ, ਸਾਡੇ ਸਿਰ ਮੱਥੇ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਦਿਨ ਪਰ ਦਿਨ ਬਹੁਤ ਜ਼ਿਆਦਾ ਵਧੂਗਾ।